ਲਓ ਵੀ ਦੋਸਤੋ, ਬਠਿੰਡੇ ਜ਼ਿਲ੍ਹੇ ਦਾ ਪਿੰਡ ਜੀਦਾ ਤੇ ਆਹ ਦੇਖੋ ਤੁਸੀਂ, ਕਹਿੰਦੇ ਹੁੰਦੇ ਆ ਜਿਹੜਾ ਆਹ ਟਾਈਮ ਹੁੰਦਾ ਤੇ ਜਦੋਂ ਖਿਡਾਰੀ ਸਾਡੇ ਨੌਜਵਾਨ ਸਾਡੇ ਬੱਚੇ ਖੇਡ ਗਰਾਊਂਡਾਂ 'ਚ ਆ ਜਾਣ ਤੇ ਸਭ ਤੋਂ ਵੱਡਾ ਧਰਮ ਵੀ ਇਹੀ ਹੈ ਜਿਹੜਾ ਇਹਨਾਂ ਨੂੰ ਬੱਚਿਆਂ ਨੂੰ ਗਰਾਊਂਡਾਂ ਵੱਲ ਲਿਆਉਣਾ। ਤੇ ਫੇਰ ਮੈਨੂੰ ਲੱਗਦੀ ਹੈ ਵੀ ਆਪਾਂ ਉਲਾਂਭਾ ਦਿੰਦੇ ਹੁੰਦੇ ਆ ਵੀ ਸਾਡੇ ਜਵਾਨੀ ਨੌਜਵਾਨ ਸਾਡੇ ਨਸ਼ਿਆਂ 'ਚ ਪੈ ਗਏ, ਤੇ ਜਦੋਂ ਗਰਾਊਂਡਾਂ 'ਚ ਆ ਜਾਣਗੇ ਫਿਰ ਇੱਧਰ ਝਾਕਣਗੇ ਵੀ ਨਹੀਂ। ਤੇ ਤੁਹਾਨੂੰ ਇੱਕ ਬਾਈ ਜੀ ਨਾਲ ਮਿਲਾਉਣੇ ਆ, ਜਗਸੀਰ ਸਿੰਘ ਸੀਰਾ, ਸਰਪੰਚ ਜੰਡਾਂ ਵਾਲਾ। ਜਦੋਂ ਸਰਪੰਚ ਹੁੰਦੇ ਸੀ, ਹੁਣ ਤਾਂ ਸਾਬਕਾ ਸਰਪੰਚ ਆ, ਤੇ ਉਦੋਂ ਵੀ ਇਹਨਾਂ 'ਚ ਮੰਨ ਲਓ ਆਪਦੇ ਸਮੇਂ ਤੋਂ ਸਮਾਂ ਕੱਢ ਕੇ ਖੇਡਾਂ ਵਾਲੇ ਪਾਸੇ ਬੱਚਿਆਂ ਨੂੰ ਇੱਧਰਲੇ ਪਾਸੇ ਜਿਹੜੀ ਕੋਚਿੰਗ ਦੇਣੀ। ਤੇ ਆ ਹੁਣ ਵੀ ਮੰਨ ਲਓ ਉਹਨਾਂ ਕੋਲੇ ਸਮਾਂ ਤੇ 3 ਮਹੀਨਿਆਂ ਦਾ ਕੈਂਪ ਲੱਗਿਆ ਇੱਥੇ ਪਿੰਡ ਜੀਦਾ ਦੇ ਨਗਰ ਦੇ ਸਹਿਯੋਗ ਨਾਲ ਕਬੱਡੀ ਖਿਡਾਰੀਆਂ ਦਾ। ਤੇ ਇੱਥੇ ਤੁਹਾਡੇ ਨਾਲ ਗੱਲ ਕਰਾਉਣੇ ਆ ਬਾਈ ਜੀ ਦੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇੱਥੇ ਜਿਹਨੂੰ ਹੋ ਜਾਓ ਜੀ, ਐਂ ਥੋੜੇ ਬੈਕ ਆ ਜਾਊਗਾ।
ਹਾਂਜੀ
ਹਾਂਜੀ ਸੀਰਾ ਜੀ, ਜਿਹੜਾ ਕੈਂਪ ਲਾਇਆ ਇਹ ਕਿ ਕੋਈ ਅਕੈਡਮੀ ਵਗੈਰਾ ਜਾਂ ਕੋਈ ਹੋਰ ਕੋਈ ਨਗਰ ਵੱਲੋਂ ਲੱਗਿਆ?
ਬਾਈ, ਸਾਡੀ ਅਕੈਡਮੀ ਦਾ ਵੈਸੇ ਮੇਰੀ ਅਕੈਡਮੀ ਆ ਦੀਪ ਸਿੱਧੂ ਬਠਿੰਡਾ ਅਕੈਡਮੀ ਆਪਣੀ ਆਪ ਦੀ।
ਕਿਹੜੇ? ਹਾਂ, ਅੱਛਾ ਜੀ ਜੀ।
ਕੈਂਪ ਮੈਂ ਬੜੇ ਲੰਮੇ ਟਾਈਮ ਤੋਂ ਲਾਉਂਦਾ ਆ ਰਿਹਾ।
ਹਾਂਜੀ
ਸਾਡਾ ਮੇਰਾ ਜੀਦੇ ਹਰੇਕ ਸਾਲ ਇੱਥੇ ਕੈਂਪ ਹੁੰਦਾ ਤੇ ਸਾਡੇ ਜਿੰਨੇ ਇੱਥੇ ਪਲੇਅਰ ਖੇਡਦੇ ਆ, ਪਲੇਅਰਾਂ ਦੇ ਸੰਯੋਗ ਦੇ ਨਾਲ ਹੀ ਇੱਥੇ ਜਿਹੜੇ ਮੁੰਡੇ ਤੋਤੇ ਵਰਗੇ, ਜੀਦੇ ਵਰਗੇ, ਰਾਜੂ ਹੋ ਗਿਆ ਆਪਣਾ, ਜਾਂ ਜਿੰਨੇ ਵੀ ਇੱਥੋਂ ਦੇ ਪਲੇਅਰ ਆ, ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ।
ਹਾਂਜੀ ਜੀ,
ਤੇ ਪਿੰਡ ਦੀ ਪੰਚਾਇਤ ਵੀ ਇੱਥੇ ਸਾਡੇ ਸਰਪੰਚ ਸਾਹਿਬ ਵੀ ਗਰਾਊਂਡ ਦੇ ਵਿੱਚ ਆਉਂਦੇ ਹੁੰਦੇ ਆ, ਚੀਮਾ ਜੀ, ਤੇ ਪਿੰਡ ਦੀ ਪੰਚਾਇਤ ਵੀ ਸਾਡਾ ਸਹਿਯੋਗ ਦੇ ਰਹੀ ਆ।
ਹੂੰ ਹੂੰ ਹੂੰ
ਬਾਕੀ ਤੁਸੀਂ ਬੱਚੇ ਇੱਥੇ ਦੇਖਦੇ ਆ ਜੀਦੇ, ਆਪਾਂ ਆਮ ਆਪਾਂ ਦੇਖਦੇ ਆ ਜੀਦੇ ਦੇ ਬੱਚੇ ਜਿੰਨੇ ਵੀ ਇੱਥੇ ਪਹੁੰਚੇ ਆ, ਛੋਟੇ ਤੋਂ ਛੋਟੇ ਇਹ ਬੱਚਾ ਨਿੱਕਾ ਤੋਂ 28 ਕਿਲੋ ਤੋਂ ਲੈ ਕੇ ਓਪਨ ਤੱਕ ਦੇ ਬੱਚੇ ਆ ਮੇਰੇ ਕੋਲੇ।
ਹੂੰ ਅੱਛਾ ਜੀ।
ਮੰਨ ਕੇ ਚਲੋ ਵੀ ਇੱਕ ਤਰ੍ਹਾਂ ਦੀ ਪਨੀਰੀ, ਸਹੀ ਪਨੀਰੀ ਤਾਂ ਇਹ ਤਿਆਰ ਆ। ਜੇ ਆਪਾਂ ਪਿੰਡਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਚੱਲੀਏ, ਆਮ ਆਪਾਂ ਪਿੰਡਾਂ ਦੀ ਗੱਲ ਕਰਦੇ ਹਾਂ ਵੀ ਪਿੰਡਾਂ 'ਚ ਨਸ਼ਾ ਬਹੁਤ ਆ।
ਹਾਂ ਬਿਲਕੁਲ।
ਇੱਥੇ ਆਪਾਂ ਹੁਣ ਦੇਖਦੇ ਆ ਇਸੇ ਪਿੰਡ ਦੀ ਘੱਟੋ ਘੱਟ 50 ਤੋਂ 60 ਬੱਚੇ ਆ। ਦੂਜੇ ਮੇਰੇ ਕੋਲ ਟੋਟਲ ਬੱਚੇ ਬਾਹਰੋਂ ਆਉਂਦੇ ਆ। ਇੱਥੇ ਮੈਨੂੰ
ਤੇ ਕਿਹੜੇ ਕਿਹੜੇ ਪਿੰਡਾਂ ਦੇ ਆਉਂਦੇ ਆ ਤੁਹਾਡੇ ਕੋਲ ਇੱਥੇ ਬੱਚੇ?
ਇੱਥੋਂ ਮਲੂਕਾ ਜੀ, ਕੋਠਾ ਗੁਰੂ ਜੀ, ਬਾਂਦਰ ਡੋਲੀ ਜੀ, ਮੇਰਾ ਪਿੰਡ ਆਪਦਾ ਜੰਡ ਵਾਲੇ ਤੋਂ ਆਉਂਦੇ ਆ ਜੀ।
ਹਾਂਜੀ ਹਾਂ ਜੀ
ਹਾਂਜੀ, ਤੇ ਇੱਥੋਂ ਆਪਣਾ ਘਣੀਆਂ ਹੋ ਗਿਆ ਜੀ, ਰਮਾਣਾ, ਪਾਸੇ ਪਿੰਡਾਂ ਦੇ ਮੇਰੇ ਕੋਲੇ ਬੱਚੇ ਵੀ ਇੱਥੇ ਕਾਫੀ ਆਉਂਦੇ ਆ।
ਹਾਂ। ਤੇ ਸਮਾਂ ਕੀ ਰੱਖਿਆ ਫਿਰ ਇਹ ਕਿੰਨੇ ਮਹੀਨਿਆਂ ਦਾ?
ਸਮਾਂ ਜੀ 5:30 ਵਜੇ ਸਵੇਰੇ, 5:30 ਵਜੇ ਸ਼ਾਮ ਨੂੰ।
ਹਾਂਜੀ, ਟਾਈਮ ਫਿਰ ਕੋਈ 5:30 ਤੋਂ
5:30 ਤੋਂ ਹੀ ਮੰਨ ਕੇ 3 ਘੰਟੇ ਪ੍ਰੈਕਟਿਸ ਹੁੰਦੀ ਹੈ ਜੀ। 8, 8:30 ਤੱਕ ਅਸੀਂ ਮਿਹਨਤ ਲਵਾਉਣੇ ਜੀ।
ਸਵੇਰੇ? ਨਹੀਂ, ਸਕੂਲ ਦੇ ਫਿਰ ਸਮੇਂ ਵੀ ਹੁੰਦੇ ਹੋਣੇ ਉਦੋਂ ਤਾਂ ਹਜੇ।
ਸਕੂਲ ਦੇ ਜੀ ਉਹ ਪਾਸੇ ਹੁੰਦਾ ਸਕੂਲ ਦੇ ਜੀ, ਉਦੋਂ ਸਕੂਲ ਦੇ ਵਿੱਚ ਸਮਾਂ ਥੋੜ੍ਹਾ ਰਹਿ ਜਾਂਦਾ, ਫਿਰ ਉਹਨਾਂ ਕੁ ਟਾਈਮ ਮਿਹਨਤ ਲਵਾ ਦਈਦੀ।
ਅੱਛਾ, ਤੇ ਠੀਕ ਆ।
ਹਾਂਜੀ,
ਤੇ ਫਿਰ ਇਹ ਸਹਿਯੋਗ ਕਿਵੇਂ ਮਿਲ ਰਿਹਾ, ਵੀ ਕੋਈ ਨਗਰ ਦਾ ਹੀ ਮਿਲ ਰਿਹਾ, ਜਿਵੇਂ ਕਿ ਜਿਵੇਂ ਤੁਸੀਂ ਦੱਸਿਆ ਵੀ ਕਬੱਡੀ ਖਿਡਾਰੀ?
ਇੱਥੇ ਹੀ ਆਪਣੇ ਬਾਪੂ ਜਸਕਰਨ ਸ਼ਾਹ ਜੀ, ਜਿਹੜੀ ਆਪਣੇ ਇੱਥੇ ਜਗ੍ਹਾ ਬਾਪੂ ਘੁੰਮਣ ਸ਼ਾਹ ਦੀ ਨਾਮ ਦੇ ਉੱਪਰ ਜਗ੍ਹਾ ਬਣੀ ਹੋਈ ਆ, ਬਾਪੂ ਜਸਕਰਨ ਸ਼ਾਹ ਜੀ ਦਾ ਬਹੁਤ ਵਧੀਆ ਸਹਿਯੋਗ ਆ ਸਾਨੂੰ ਸਾਰਿਆਂ ਨੂੰ ਜੀ।
ਹਾਂਜੀ ਹਾਂਜੀ ਹਾਂਜੀ। ਅੱਛਾ,
ਹਾਂਜੀ, ਉਹਨਾਂ ਦਾ ਬਹੁਤ ਵਧੀਆ ਉਪਰਾਲਾ। ਵੈਸੇ ਵੀ ਮੁੰਡਿਆਂ ਨੂੰ ਉਹ ਡਾਈਟ ਵਗੈਰਾ ਜਾਂ ਖੁਰਾਕ ਵਗੈਰਾ।
ਅਕਸਰ ਆਪਾਂ ਕਹਿ ਦਿੰਦੇ ਆ ਵੀ ਡੇਰਿਆਂ ਤੇ ਕੋਈ ਨਸ਼ੇ ਚੱਲਦੇ ਆ, ਜੇ ਕੋਈ ਇਸ ਪਾਸੇ ਉਹ ਤਾਂ ਚੰਗੇ ਪਾਸੇ ਵੀ ਬੱਚਿਆਂ ਨੂੰ ਲਾ ਰਹੇ ਆ।
ਨਹੀਂ ਜੀ, ਦੇਖੋ ਜੀ, ਜਿੰਨੇ ਇੱਥੇ ਸਾਡੇ ਕੋਲੇ ਪ੍ਰੈਕਟਿਸ ਕਰ ਰਹੇ ਆ, ਸਾਰੇ ਇੱਥੇ ਬਾਪੂ ਜਸਕਰਨ ਸ਼ਾਹ ਕੋਲੇ ਆਉਂਦੇ ਆ।
ਹਾਂ, ਕਿਆ ਬਾਤ ਹੈ।
ਸਾਡੇ ਕੋਲ ਤਾਂ ਕੋਈ ਨਸ਼ੇ ਪੱਤੇ ਵਾਲੀ ਇਹੋ ਜਿਹੀ ਕੋਈ ਗੱਲਬਾਤ ਹੈ ਨਹੀਂ ਗੀ। ਬਾਕੀ ਨੇ ਨਾ ਹੀ ਵੀ ਜੇ ਕਿਸੇ ਨੇ ਜਾਣਾ, ਹਰ ਇੱਕ ਬੰਦੇ ਦੀ ਸ਼ਰਧਾ ਹੈ, ਠੀਕ ਆ।
ਹਾਂ
ਜੇ ਜਿਹੜੀ ਆਪਾਂ ਨਸ਼ੇ ਦੀ ਗੱਲ ਕਰਦੇ ਆ, ਕੋਈ ਕਿਸੇ ਦੇ ਮੂੰਹ 'ਚ ਨਸ਼ਾ ਨਹੀਂ ਪਾਉਂਦਾ।
ਬਿਲਕੁਲ।
ਇੱਥੇ ਹੁਣ ਜੇ ਆਪਾਂ ਇੱਥੇ ਕੈਂਪ ਸ਼ੁਰੂ ਕੀਤਾ ਤਾਂ ਇੱਥੇ ਮੇਰੇ ਕੋਲੇ ਇਹੋ ਜਿਹੇ ਪਰਿਵਾਰ ਵੀ ਆਉਂਦੇ ਆ ਵੀ ਯਾਰ ਬਹੁਤ ਵਧੀਆ ਉਪਰਾਲਾ, ਕਿਉਂਕਿ ਆਪਾਂ ਆਮ ਸੁਣਦੇ ਹਾਂ ਵੀ ਜੀਦਾ ਪਿੰਡ ਜਾਂ ਆਸੇ-ਪਾਸੇ ਪਿੰਡਾਂ ਦੇ ਵਿੱਚ ਵੀ ਨਸ਼ਾ ਬਹੁਤ ਆ।
ਤੇ ਜੀਦਾ ਬਾਈ, ਹਾਂ ਜੀਦਾ ਬਾਈ ਜੀ, ਮੇਰਾ ਵੀ ਨਾਨਕਾ ਪਿੰਡ ਆ ਤੇ NRI ਬਹੁਤ ਆ, ਇਹ ਉਧਰੋਂ ਕੁਝ ਜੋ ਮਿਲਦਾ ਕੁਝ ਜੋ?
ਠੀਕ ਆ, ਕਈ ਸਾਡੇ ਕੋਲੇ ਇਸ ਤਰ੍ਹਾਂ। ਹਾਂਜੀ ਹਾਂਜੀ, ਸਾਨੂੰ ਜੀ NRI ਬਹੁਤ ਵਧੀਆ। ਇੱਥੇ ਸਾਡੇ ਗੁਰਪ੍ਰੀਤ ਆ ਮੁੰਡਾ ਜੀ, ਲਾਸਟ ਖੇਡਦਾ ਹੋਈ, ਬਹੁਤ ਵਧੀਆ ਪਲੇਅਰ ਆ, ਨੈਸ਼ਨਲ ਵੀ ਖੇਡਿਆ ਵਾ ਲਾਸਟ ਦੇ ਵਿੱਚ ਉਹ।
ਹਾਂਜੀ। ਹਾਂ ਹਾਂ, ਆ ਮਹਿਲਾ ਦੇ ਪਿੱਛੇ ਜੇ ਉਹ ਲੈ ਕੇ ਵੀ ਆਇਆ, ਮਤਲਬ ਕੋਈ ਵਧੀਆ ਨਾਮ।
ਹਾਂਜੀ ਹਾਂਜੀ, ਪਿਛਲੀ ਵਾਰ ਉਹ ਮੈਡਲ ਵੀ ਲੈ ਕੇ ਆਇਆ। ਉਹ ਮੁੰਡਾ ਹਰ ਰੋਜ਼ ਉਪਰਾਲਾ ਕਰਦਾ, ਹਰ ਰੋਜ਼ NRI ਵੀਰ ਇੱਥੇ ਸਾਨੂੰ ਸਰਧਾਈ ਬਣਾ ਕੇ ਘੱਲਦੇ ਸਪੈਸ਼ਲ ਸਾਰੇ ਮੁੰਡਿਆਂ ਨੂੰ, ਬੱਚਿਆਂ ਨੂੰ।
ਹੂੰ। ਅੱਛਾ, ਠੀਕ ਹੈ।
ਹਾਂਜੀ, ਤੇ ਜਿਵੇਂ ਕਿਸੇ ਮੰਨ ਕੇ ਚੱਲੋ ਵੀ ਇੱਥੇ ਬੱਚੇ ਦਾ ਕਿਹਦਾ ਜਨਮ ਦਿਨ ਹੁੰਦਾ ਜਾਂ ਕੁੜੀ ਦਾ ਜਾਂ ਬੱਚੇ ਦਾ, ਉਹ ਇੱਥੇ ਆਪਦੀ ਸਰਧਾਈ ਬਣਾ ਕੇ ਲੈ ਕੇ ਆਉਂਦੇ ਆ।
ਹਾਂ,
ਉਹ ਗੁਰਪ੍ਰੀਤ ਨੂੰ ਕਹਿੰਦੇ ਸਰਧਾਈ ਬਣਾ ਕੇ ਲੈ ਜਾ, ਸਾਡੇ ਵੱਲੋਂ ਜਿੰਨੇ ਰੁਪਏ ਤੇਰੇ ਬੰਨ ਕੇ ਹੱਥੋਂ ਲੈ ਲਈ। ਉਹਦਾ ਵੀ ਮੁੰਡੇ ਦਾ ਬਹੁਤ ਵਧੀਆ ਉਪਰਾਲਾ ਹੈ। ਤੇ ਮੈਂ ਤਾਂ ਇਹੀ ਬੇਨਤੀ ਕਰੂੰਗਾ ਹਰ ਇੱਕ ਪਿੰਡ ਦੇ ਵਿੱਚ ਜਿੰਨੇ ਵੀ ਸਰਪੰਚ ਆ ਜਾਂ ਪਿੰਡ ਦੀਆਂ ਕਲੱਬਾਂ ਬਣੀਆਂ ਹੋਈਆਂ, ਉਹਨਾਂ ਨੂੰ ਮੈਂ ਇਹੀ ਕਹੂੰਗਾ ਵੀ ਆਪਦੇ ਪਿੰਡ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਉਪਰਾਲਾ ਹੋਣਾ ਚਾਹੀਦਾ।
ਠੀਕ ਹੈ। ਤੇ ਖਿਡਾਰੀ ਨੂੰ ਖੁਰਾਕ ਵੀ ਜ਼ਿਆਦਾ ਲੋੜ ਹੁੰਦੀ ਹੈ, ਹੋਰ ਖੁਰਾਕ ਵੀ ਜਿਵੇਂ ਉਹ ਜ਼ੋਰ ਲਾਉਂਦੇ ਹਨਾ, ਜ਼ੋਰ ਅਜਮਾਈ ਕਰਦੇ ਆ, ਤੇ ਖੁਰਾਕਾਂ ਦੀ ਵੀ ਲੋੜ ਹੁੰਦੀ ਹੈ।
ਹਾਂਜੀ ਹਾਂਜੀ,
ਤੇ ਫਿਰ ਉਹ ਇਸ ਤਰੀਕੇ ਨਾਲ ਹਰ ਰੋਜ਼ ਕੋਈ ਖੁਰਾਕ ਫਿਰ ਕਿਵੇਂ ਦਿੰਦੇ ਇਹਨਾਂ ਨੂੰ ਤੁਸੀਂ? ਜਿਵੇਂ 3-3 ਘੰਟੇ ਦਾ ਬਹੁਤ ਔਖਾ।
ਖੁਰਾਕ ਜੀ ਸਾਡੇ ਕੋਲ ਸਰਧਾਈ ਤਾਂ ਹਰ ਰੋਜ਼ ਹੀ ਖੁਰਾਕ ਤਾਂ ਸਾਡੇ ਕੋਲ ਸਰਧਾਈ ਤਾਂ ਹਰ ਰੋਜ਼ ਹੀ ਆਉਂਦੀ ਹੈ।
ਹਾਂ
ਬਾਕੀ ਜਿਹੜੇ ਇੱਥੇ ਕੁਝ ਪਲੇਅਰ ਆ ਵਿੱਚ, ਬਾਪੂ ਜੀ ਵੀ ਇਹਨਾਂ ਦਾ ਸਹਿਯੋਗ ਕਰ ਦਿੰਦਾ ਜੀ। ਜਾਂ ਜੀ ਸਾਡੇ ਕੋਲੇ ਆਹ ਬਲਵੰਤ ਸਿੰਘ ਖਾਲਸਾ ਖੜਾ, ਇਹ ਵਿਚਾਰਾ ਜਿਵੇਂ ਇੱਕ ਜਾਂ ਦੂਜੇ ਤੀਜੇ ਇਹ ਵੀ ਆਪਣੂ ਸਰਧਾਈ ਦੀ ਸੇਵਾ ਕਰਦਾ, ਚਾਹੇ ਅੱਗੇ ਰੇਹੜੀ ਲਾ ਰਿਹਾ ਬੰਦਾ ਇਹ, ਰੇਹੜੀ ਲਾਉਣ ਦੇ ਬਾਵਜੂਦ ਵੀ ਇੱਥੇ ਐਡਾ ਵੱਡਾ ਦਿਲ ਆ ਇਹਦਾ।
ਹਾਂ ਹਾਂ,
ਇੱਥੇ ਸਰਧਾਈ ਸਾਨੂੰ ਪਹਿਲੇ ਦਿਨ ਇਸਨੇ ਸ਼ੁਰੂ ਕੀਤੀ ਵੀ ਯਾਰ ਮੈਂ ਬੱਚਿਆਂ ਨੂੰ ਸਰਧਾਈ ਪਿਆਉਣੀ।
ਕਿਆ ਬਾਤ।
ਹੁਣ ਵੀ ਇਹ ਮੈਨੂੰ ਕਹਿ ਕੇ ਗਿਆ ਵੀ ਕੱਲ੍ਹ ਦਾ ਦਿਨ ਛੱਡ ਕੇ ਪਰਸੋਂ ਮੇਰੀ ਸੇਵਾ ਫੇਰ।
ਹੂੰ, ਬਹੁਤ ਵਧੀਆ, ਵਧੀਆ ਗੱਲ ਹੈ ਹਨਾ ਉਪਰਾਲਾ।
ਹਾਂਜੀ ਹਾਂਜੀ ਹਾਂਜੀ,
ਤੇ ਤੁਸੀਂ ਦੱਸਿਆ ਵੀ ਇੱਕ ਜਦੋਂ ਆਨੇ ਹੁੰਦੇ ਆ ਕੋਈ ਮਹਿਲ ਉਸਾਰਨਾ ਹੋਵੇ ਤੇ ਨਿਉ ਮਜ਼ਬੂਤ ਹੋਣੀ ਚਾਹੀਦੀ ਹੈ, ਤੁਸੀਂ ਇਹ ਪਨੀਰੀ ਤਿਆਰ ਕਰ ਰਹੇ ਹੋ।
ਇਹ ਜੇ ਆਪਾਂ ਦੇਖੀਏ ਤੇ ਸਹੀ ਨਿਉ ਤਾਂ ਇਹੀ ਆ ਜੀ।
ਆ ਤਾਂ ਛੋਟਾ ਜਿਹਾ ਬੱਚਾ ਹੀ ਹੈ, ਮਤਲਬ ਕਿ ਵੇਖ ਵੇਖ ਕੇ ਆ ਜਾਂਦੇ ਆ।
ਇਹ ਛੋਟਾ ਬੱਚਾ ਹੀ ਦੇਖ ਲਓ ਕਿੰਨੇ ਕੁ weight ਦਾ। ਹਾਂਜੀ ਹਾਂਜੀ, ਸਹੀ ਨਿਉ ਤਾਂ ਇਹੀ ਆ ਜੀ।
ਹਾਂ, ਤੇ ਕਿੰਨੇ ਕ ਜਿਹੜੇ ਖਿਡਾਰੀ ਹੋਣਗੇ ਇੱਥੇ ਕਬੱਡੀ ਖਿਡਾਰੀ ਜੀਦਾ ਪਿੰਡ 'ਚ ਕਿੰਨੇ ਕੁ ਹੋਣਗੇ ਜ਼ਿਆਦੇ ਨਾਮੀ ਜਿਹੜੇ ਨਾਂ ਜਿਨ੍ਹਾਂ ਨੇ ਕਮਾਇਆ?
ਜੀਤਾ ਪਿੰਡ ਦੇ ਟੋਟਲ ਮੰਨ ਕੇ ਚੱਲੋ ਜੀ, ਇੱਥੋਂ ਦਾ ਮੁੰਡਾ ਤੋਤਾ ਜੀ ਬਹੁਤ ਵਧੀਆ, ਬਹੁਤ ਵਧੀਆ ਪਲੇਅਰ ਰਾਜੂ ਹੋ ਗਿਆ ਮੁੰਡਾ ਜੀ, ਹੈਪੀ ਹੋ ਗਿਆ ਜੀ, ਜਿਹੜੇ ਅੱਜ ਦੇ ਟਾਈਮ ਦੇ ਵਿੱਚ ਬਹੁਤ ਵਧੀਆ ਖੇਡ ਰਹੇ ਤੇ ਫਰਾਜੀ ਹੋ ਗਿਆ ਮੁੰਡਾ ਜੀ।
ਹਾਂਜੀ। ਹਾਂ, ਅੱਛਾ,
ਹਾਂਜੀ ਹਾਂਜੀ,
ਠੀਕ ਹੈ। ਤੇ ਹੁਣ ਇਹ ਮਤਲਬ 3 ਘੰਟੇ ਤੁਸੀਂ ਦੱਸਿਆ ਹਨਾ।
3 ਘੰਟੇ
ਲਓ ਵੀ ਦੋਸਤੋ, ਹੁਣ ਜਿਹੜੀਆਂ ਰੇਡਾਂ ਪੈ ਰਹੀਆਂ ਤੇ ਆਹ ਦੇਖੋ। ਇੱਧਰ।
ਥੋੜਾ ਜਿਹਾ ਪੁੱਛ ਵੀ ਨਾਲ ਮਾਰਿਆ ਕਰ, ਥੋੜਾ ਜਿਹਾ ਪੁੱਛ ਮਾਰੇਗਾ ਜ਼ਿਆਦਾ ਵਧੀਆ। ਉੱਪਰ ਲੱਗ ਨਾਲ, ਭੱਜ ਭੱਜ ਨਾਲ, ਭੱਜ ਕੇ ਬਾਗ ਬੜੀ
ਹੂੰ।
ਆਹ ਟੱਚ ਕਿੱਡਾ ਗਲਤ ਲੈ ਗਈ ਇੱਥੋਂ, ਆਹ ਟੱਚ ਕਿਉਂ ਲੈ ਕੇ ਆਣਾ? ਵੇਖ ਤੂੰ ਹੱਥ ਲੈ ਕੇ ਜਾਂਦਾ, ਆਹ ਲੰਮੇ ਹੱਥ ਕਿਉਂ ਨਹੀਂ ਜਾਂਦਾ? ਰੰਗ ਦਾ ਮਾਰ ਖਾਨਾ ਉੱਤੇ। ਉੱਥੇ 2 ਨੰਬਰ ਉਹਨੇ ਤੇਰਾ ਭਰਿਆ ਨਹੀਂ ਉਹਨੇ। ਉਹਦਾ ਦੋ ਸਿੱਧਾ ਟੱਚ ਲੈ ਕੇ ਜਾਏਗਾ, ਕਿੰਨਾ ਸੌਖਾ ਟੱਚ, ਕਿੱਡੀਆਂ ਇਹਦੀਆਂ ਲੰਮੀਆਂ ਤੇਰੀਆਂ ਬਾਹਾਂ, ਜਿੰਨੀ ਮਰਜ਼ੀ ਰੀਚ ਵਧਾ ਕੇ ਉੱਪਰ ਟੱਚ ਮਾਰ ਲੈ। ਨਾਲ ਲੱਗ ਪੁੱਤ ਨਾਲ, ਉੱਪਰ ਬਾਹਾਂ ਖੋਲਿਆ ਕਰ, ਬਾਹਾਂ ਘੱਟ ਖੋਲਦਾ। ਹਾਂ, ਕੈਂਚੀ ਕੈਂਚੀ ਬਹਿ ਕੇ ਪਾਲਾ। ਗੁੱਡ, ਕੋਈ ਨਹੀਂ ਕੋਈ ਨਹੀਂ, ਰਹਿਣ ਦੇ, ਵੈਰੀ ਗੁੱਡ। ਚੱਲ ਵੀ ਚੱਲ ਹੀ ਪਾਰ ਪਾਲਾ, ਭੱਜਿਆ ਭੱਜਿਆ ਬਾਹਰ ਕੱਢਿਆ ਕਰ ਜਾਏ ਪੱਟ ਜਾਇਆ ਕਰ ਬੰਦੇ ਸਟੈਪ ਪੱਟ ਕੇ। ਹਾਂ, ਜਿਵੇਂ ਇੱਥੇ ਸਿੱਧਾ ਹੁੰਦਾ ਵਾ, ਖੜਾ ਹੁੰਦਾ ਨਾ, ਠੀਕ ਹੈ, ਤੇ ਖੜਾ ਥੋੜਾ ਕੀ ਜਾਂਦਾ, ਸਿੱਧਾ ਜਾਂਦਾ ਕਿ ਦੂਜੇ ਪਾਸੇ ਸਟੈਪ ਪੱਟ ਕੇ ਆਇਆ ਬਾਹਰ ਦੇ ਪਾਸੇ।
ਉੱਤੇ ਖੜਾ ਤੇਰੇ ਪੈਰ ਟਕਾਈ ਬੜਾ ਸਾਲਾ ਜਾਫੀ ਬੰਨਦਾ।
ਆ ਜਾਵੇ ਭੱਜ ਕੇ ਇੱਧਰ ਜਾਇਆ ਕਰ, ਰਾਜੂ ਤੇ ਖੜਾ
ਬਾਈਪਾਸ ਹੋਈ ਮੜੇ ਮੋਟਰ ਇੱਧਰ ਨੂੰ।
ਬਾਹਰ ਨਿਕਲ
ਜਵਾਕਾਂ ਦਾ ਕੋਈ ਕੰਮ ਨਹੀਂ ਸਾਡੇ ਤੇ।
ਇੱਧਰ ਕਾ ਪਹਿਲਾਂ ਹੀ ਉੱਤੋਂ ਬਹੁਤ ਵਧੀਆ, ਬਹੁਤ ਨਾਲ ਲੱਗ, ਉੱਪਰ ਉੱਪਰ ਲੱਗ। ਹਾਂ, ਪਹਿਲਾਂ ਲੱਗ ਲਿਆ, ਪਹਿਲੇ ਉੱਥੋਂ ਬਾਹਰ ਆਇਆ ਤਾਂ ਸਟੈਪ ਪੜਦਾ, ਸਟੈਪ ਸਭ ਤੋਂ ਵਧੀਆ ਉੱਥੇ ਲੱਗਣਾ। ਆਹ ਬਾਂਹ ਖੋਲਿਆ ਕਰ, ਬਾਹਾਂ ਬਹੁਤ ਘੱਟ ਖੋਲਦਾ ਜਦੋਂ ਭੱਜਦਾ ਨਾ, ਬਾਂਹ ਤੇ ਪੁੱਸ਼ ਨਾ ਬਾਂਹ ਦਾ ਟੱਚ ਲਾ ਲੰਮਾ ਤੋਂ ਤੇ ਉਹੀ ਇੱਥੇ ਹੀ ਰੱਖਣਾ, ਲੱਗੇ ਚਾਹੇ ਨਾ ਲੱਗੇ ਕੋਈ ਨਹੀਂ। ਚੱਲ ਚੱਲ, ਆ ਗਿਆ ਆ ਗਿਆ ਆ ਗਿਆ, ਛੱਡ ਦੇ। ਤੇਰੀ ਤੇਰੀ ਨਿਗਾਹ ਪਤਾ ਕਿੱਥੇ ਸੀ? ਜਦੋਂ ਆਪ ਨੂੰ ਪਤਾ ਲੱਗਿਆ ਨਿਗਾਹ ਤੇਰੀ ਸਹੀ ਸੀ, ਤਾਂ ਕਰਕੇ ਉਹ ਦੋ ਦੋ ਥੱਲੇ ਆ ਗਿਆ। ਬੜਾ ਧਿਆਨ ਰੱਖਿਆ ਕਰ।
ਇਹ ਤਿਆਰੀਆਂ ਚੱਲ ਰਹੀਆਂ ਜੀ, ਜਿਹੜੇ ਕੋਈ ਕਬੱਡੀ ਟੂਰਨਾਮੈਂਟ ਕੱਪ ਹੁੰਦੇ ਆ ਜਾਂ ਵੱਡੇ, ਉਹਦੇ 'ਚ ਖਿਡਾਰੀ ਇੱਥੋਂ ਗੁਰ ਸਿੱਖਦੇ ਆ ਜੀ।
ਤੈਨੂੰ ਬਾਹਰ ਪਾਸੇ ਦਾ ਪਿਆ ਖੜਾ ਤੂੰ
ਆਹ ਵੇਖੋ ਕਬੱਡੀ ਕੋਚ ਨੇ ਸਾਡੇ ਸੀਰਾ ਜੀ ਤੇ ਜੰਡਾਂ ਵਾਲਾ।
ਉਹਦੇ ਗਰਾਊਂਡ ਆ ਗਿਆ ਵਾਂ, ਉਹਦਾ ਗਰਾਊਂਡ ਵਧੀਆ ਬਣ ਜਾਂਦਾ। ਖੋਲ ਬਾਹਾਂ ਪੁੱਤ, ਬਾਹਾਂ ਖੋਲ ਕੇ ਅੱਗੇ ਲੱਗ, ਉੱਪਰ ਕੋਈ ਲੱਗ। ਅਰੇ ਹਲਕਾ ਬੰਦਾ ਨਹੀਂ, ਮੈਨੂੰ ਦੱਸਿਆ ਜੋਰ ਜੀ ਨਾ ਕਰ ਖੜ ਕੇ ਮੂਰੇ।
ਹਾਲ
ਚੱਲ ਵੀ
ਮੈਂ ਤਾਂ ਡਰ ਜਿਹਾ ਹੀ ਲੱਗੀ ਜਾਊ।
ਜਾ ਟੋਮਲਾ ਭੱਜ ਕੇ ਰੇਡਰ ਆ ਗਿਆ ਮੁੰਡੇ।
ਲੱਗ ਨਾਲ ਖੜ ਜਾ ਨਾ ਮਾਰ ਕੇ ਲੱਭੜਾ ਆ ਧੱਕਾ ਮਾਰਿਆ ਕਰ। ਬੇ ਬੇ ਬੇ, ਚੱਲ ਚੱਲ ਚੱਲ, ਆਇਆ ਵੀ ਆਇਆ।
ਇੱਕ ਮਿੰਟ ਰੁਕ ਜਾ, ਖੜੀ ਆ ਜਾ, ਪਿੱਛੇ ਆ, ਪਿੱਛੇ ਆ। ਰਾਜੀ, ਤੇਰੀ ਤੂੰ ਚੈਨ ਆਹੀ ਰੱਖਣੀ ਹੈ ਕਿ ਬੰਦੇ ਚੇਂਜ ਕਰਨੇ ਆ?
ਬਿੱਲੀ ਨਹੀਂ ਖੜਦੇ ਮੇਰੇ ਨਾਲ ਬਈ, ਮੈਚ ਲਵਾਉਣਾ ਲਵਾ ਦੇ ਪੰਜਾਹ ਮੇਰਾ ਇਹ ਘੇਰੀ ਦਾ ਐ ਜੀ ਆ। ਓਏ ਵੱਜੀ ਤਾਂ ਨਹੀਂ। ਮੈਨੂੰ ਦੱਸੋ ਨਾ ਕਿੰਨੇ ਜੱਫਿਆਂ ਤੇ ਤੁਹਾਡੇ ਦਾ ਮੈਂ ਕੱਲਾ ਹੀ ਲਾ ਦੂੰ। ਸ਼ੁਰੂ ਤੋਂ ਆਉਣ।
ਹੂੰ।
ਕਿੰਨੇ ਜੱਫਿਆਂ ਦੇ ਮੈਚ ਆ?
ਖੜ ਜਾ, ਖੜ ਜਾ ਬੀਤੇ, ਤੂੰ ਇੱਧਰ ਆ ਜਾ। ਚਲਾ ਇਹ ਆ ਤੁਸੀਂ ਦੋਨੇ ਉੱਧਰ ਚੱਲੋ, ਦੋਨੇ ਇੱਧਰ ਨੇ ਦੋਨੇ। ਹਾਂ।